ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਹਾਂਜੀ, ਅਹ ਮੈਂ ਵੀ ਵਾਹਿਗੁਰੂ ਸ਼ੇਅਰ ਕਰਨੀ ਸੀ ਬਖਸ਼ਿਸ਼ ਸਮਝ ਲਓ ਜਾਂ ਕਿੱਦਾਂ ਵਾਹਿਗੁਰੂ। ਉੱਥੇ ਨਾ ਵਾਹਿਗੁਰੂ ਇੱਕ ਬੀਬੀ ਜੀ ਆਏ ਸੀ ਰਾਜਸਥਾਨ ਤੋਂ ਵਾਹਿਗੁਰੂ, ਉਹ ਹਾਲ 'ਚ ਸਾਡੇ ਨਾਲ ਹੀ ਵਾਹਿਗੁਰੂ ਬੈਠੇ ਰਹੇ। ਪਹਿਲੋਂ ਵੀ ਕਾਫੀ ਵਿਚਾਰ ਇੱਦਾਂ ਹੁੰਦੇ ਰਹੇ ਵੀ ਤੁਸੀਂ ਕਿੱਥੋਂ ਆਏ, ਕਿੱਥੋਂ ਆਏ, ਸੰਗਤ ਮਤਲਬ ਪੁੱਛਦੀ ਇੱਕ ਦੂਜੇ ਨੂੰ ਵੀ ਤੁਸੀਂ ਪਹਿਲੀ ਵਾਰੀ ਆਏ ਜਾਂ ਦੂਜੀ ਵਾਰੀ ਵਾਹਿਗੁਰੂ। ਤੇ ਇੱਦਾਂ ਹੀ ਵਾਹਿਗੁਰੂ ਸਾਡੀਆਂ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ ਹੋਈਆਂ ਵੀ ਉਸ ਤਰ੍ਹਾਂ ਹੀ ਸੰਗਤ ਬਾਰੇ ਹੀ। ਤੇ ਉਹ ਕਹਿੰਦੇ ਪਹਿਲੋਂ ਅਸੀਂ ਬੰਬੇ ਰਹਿੰਦੇ ਸੀ ਤੇ ਬਾਅਦ ਵਿੱਚ ਹੁਣ ਅਸੀਂ ਰਾਜਸਥਾਨ ਆ ਗਏ ਹਾਂ, ਵੀ ਮੈਂ YouTube ਤੋਂ ਹੀ ਵੇਖ ਕੇ ਬਖਸ਼ਿਸ਼ ਦੀਆਂ ਸਟੋਰੀਆਂ ਤੇ ਵੀ ਮੈਂ ਇਕੱਲੀ ਆਈ ਰਾਜਸਥਾਨ ਤੋਂ। ਤੇ ਵਾਹਿਗੁਰੂ ਜਦੋਂ ਅੰਮ੍ਰਿਤ ਸੰਚਾਰ ਹੋਇਆ, ਉਹ ਸਾਡੇ ਨਾਲ ਹੀ ਅੰਦਰ ਹਾਲ 'ਚ ਗਏ ਜਿੱਥੇ ਅੰਮ੍ਰਿਤ ਸੰਚਾਰ ਦੀ ਸਾਰੀ ਹੋਣ ਦੀ ਸੀ ਕਾਰਵਾਈ ਵਾਹਿਗੁਰੂ। ਤੇ ਵਾਹਿਗੁਰੂ ਉਹ ਨੋਰਮਲ ਬਿਲਕੁਲ ਮੇਰੇ ਨਾਲ ਹੀ ਅੰਦਰ ਉਹਨਾਂ ਨੇ ਐਂਟਰੀ ਕੀਤੀ ਉੱਥੇ, ਤੇ ਪੰਜ ਪਿਆਰਿਆਂ ਦੇ ਸਾਹਮਣੇ ਜਾ ਕੇ ਤੇ ਵਾਹਿਗੁਰੂ ਉਹ ਉੱਚੀ ਉੱਚੀ ਮਤਲਬ ਹੱਥ ਬਹੁਤ ਤੇਜ਼ ਤੇਜ਼ ਮਾਰ ਕੇ ਤੇ ਉਹ ਹੋਰ ਹੀ ਤਰ੍ਹਾਂ ਹਰਕਤਾਂ ਵਾਹਿਗੁਰੂ ਕਰਨ ਲੱਗ ਗਏ। ਮੈਂ ਬਿਲਕੁਲ ਉਹਨਾਂ ਦੇ ਨਾਲ ਹੀ ਖੜੀ ਹਾਂ ਵਾਹਿਗੁਰੂ। ਮੈਂ ਇੱਕਦਮ ਡਰ ਕੇ ਪਿੱਛੇ ਹੋ ਗਈ ਤੇ ਉਹ ਫਿਰ ਪੰਜ ਪਿਆਰਿਆਂ ਨੇ ਉਹਨਾਂ ਦੇ ਨਾ ਮੋਢਿਆਂ ਤੋਂ ਉਹਨਾਂ ਨੂੰ ਹਲੂਣਾ ਜਿਹਾ ਦੇ ਕੇ ਉਹਨਾਂ ਨੂੰ ਬਹੁਤ ਜ਼ੋਰ ਦੀ ਝਟਕਾ ਦੇ ਕੇ ਕਿਹਾ ਵੀ ਕਿੱਥੋਂ ਕਿ- ਕੀ ਆਇਆ, ਕਿੱਧਰ ਆਇਆ ਏ, ਕੌਣ ਆ ਤੂੰ, ਵੀ ਕੀ ਚਾਹੀਦਾ ਤੈਨੂੰ। ਤੇ ਵਾਹਿਗੁਰੂ ਉਹ ਉੱਚੀ ਉੱਚੀ ਹਰਕਤਾਂ ਕਰਨ ਲੱਗ ਗਏ, ਹੱਸਣ ਲੱਗ ਗਏ ਹੱਥ ਮਾਰ ਮਾਰ ਕੇ। ਤੇ ਉਹ ਕਹਿੰਦੇ ਕਿ ਵੈ- ਮੈਨੂੰ ਮੁਕਤੀ ਚਾਹੀਦੀ ਆ, ਮੈਨੂੰ ਮੁਕਤੀ ਚਾਹੀਦੀ, ਮੈਨੂੰ ਮੁਕਤੀ ਦਿਓ, ਮੈਨੂੰ ਮੁਕਤੀ ਦਿਓ। ਸੰਗਤ ਤੇ ਵਾਹਿਗੁਰੂ ਇੱਕਦਮ ਪਹਿਲੋਂ ਡਰ ਹੀ ਗਈ ਜਿਹੜੀ ਨਵੀਂ ਮੇਰੇ ਵਰਗੀ ਵਾਹਿਗੁਰੂ। ਫਿਰ ਪੰਜ ਪਿਆਰਿਆਂ ਨੇ ਕਿਹਾ ਕਿ ਤੁਸੀਂ ਸੰਗਤ ਅੱਖਾਂ ਬੰਦ ਕਰਕੇ ਤੇ ਵੀ ਉੱਚੀ ਉੱਚੀ ਸਿਮਰਨ ਕਰਨਾ ਸ਼ੁਰੂ ਕਰ ਦਿਓ। ਫਿਰ ਉਹ ਬੀਬੀ ਜੀ ਨੂੰ ਉਹਨਾਂ ਨੇ ਕਿਹਾ ਕਿ ਵੀ ਮੁਕਤੀ ਤੈਨੂੰ ਮਿਲ ਜੂਗੀ, ਵੀ ਰੌਲਾ ਨਹੀਂ ਪਾਉਣਾ, ਬਿਲਕੁਲ ਸ਼ਾਂਤ ਹੋ ਜਾ। ਤੇ ਵਾਹਿਗੁਰੂ ਉਹ ਇੱਕਦਮ ਸ਼ਾਂਤ ਹੋ ਗਏ ਵਾਹਿਗੁਰੂ। ਤੇ ਉਹ ਉੱਥੇ ਸਿਮਰਨ ਉੱਚੀ ਉੱਚੀ ਹੋਣ ਲੱਗ ਪਿਆ, ਸੰਗਤ 'ਚ ਵੀ ਵੈਰਾਗ ਬਹੁਤ ਜ਼ਿਆਦਾ, ਉੱਥੇ ਬਹੁਤ ਤਗੜੀ ਵਾਈਬ੍ਰੇਸ਼ਨ ਹੀ ਵਾਹਿਗੁਰੂ, ਉਹ ਤੇ ਪਤਾ ਹੀ ਆ ਸਭ ਕੁਝ ਵਰਤਦਾ ਜੋ ਉੱਥੇ ਵਾਹਿਗੁਰੂ। ਤੇ ਇੰਨਾ ਉੱਥੇ ਵਾਹਿਗੁਰੂ ਮਾਹੌਲ ਹੀ ਬੜਾ ਹੋ ਗਿਆ ਹੋਰ ਤਰ੍ਹਾਂ ਦਾ ਵੀ ਮਤਲਬ ਇਹ ਕੀ ਚੀਜ਼ ਹੀ ਜਾਂ ਕਿੱਦਾਂ ਹੀ ਵਾਹਿਗੁਰੂ। ਬਹੁਤ ਸੰਗਤ ਦੇ ਵੀ ਇਹ ਮਤਲਬ ਹੈਲਪਫੁੱਲ ਹੋਊਗਾ ਵਾਹਿਗੁਰੂ ਕਿ ਵੇਖ ਲਓ ਅੰਮ੍ਰਿਤ ਦੇ ਵਿੱਚ ਕਿੰਨੀ ਤਾਕਤ ਆ ਵੀ ਸਾਨੂੰ ਇੰਨਾ ਪਤਾ ਹੀ ਨਹੀਂ, ਜੀਂਦੇ ਜੀ ਨਹੀਂ ਪਤਾ ਲੱਗਦਾ ਵਾਹਿਗੁਰੂ। ਤੇ ਜਿਹੜੀਆਂ ਰੂਹਾਂ ਏਦਾਂ ਭਟਕਦੀਆਂ ਜਾਂ ਕਿੱਦਾਂ ਵੀ ਉਹਨਾਂ ਨੂੰ ਮੁਕਤੀ ਚਾਹੀਦੀ, ਕਿੰਨਾ ਉਹ ਤਰਲੇ ਲੈਂਦੇ ਆ। ਬਾਅਦ ਚੋਂ ਜਦੋਂ ਬੀਬੀ ਜੀ ਬਾਹਰ ਵੀ ਆਏ, ਉਹਨਾਂ ਨੂੰ ਪੁੱਛਿਆ ਵੀ ਅਸੀਂ ਵੀ ਤੁਹਾਨੂੰ ਕਿੱਦਾਂ, ਤੇ ਉਹ ਕਹਿੰਦੇ ਵੀ ਮੈਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਵੀ ਮੇਰੇ ਨਾਲ ਕੀ ਹੋਇਆ ਏ, ਮੈਨੂੰ ਨਹੀਂ ਪਤਾ ਲੱਗਾ ਕਿ ਮੇਰੇ ਨਾਲ ਇਹ ਕੀ ਵਾਪਰਿਆ। ਤੇ ਇਹ ਕਰਨਾ ਹੀ ਵਾਹਿਗੁਰੂ।
ਜਿਹੜੀ ਤੁਸੀਂ ਸਟੋਰੀ ਦੱਸੀ ਉਹ ਬਿਲਕੁਲ ਰਾਈਟ ਆ। ਅਹ ਕਾਫੀ ਸਟੋਰੀਆਂ ਹੋ ਚੁੱਕੀਆਂ ਵਾਹਿਗੁਰੂ, ਤੁਸੀਂ ਮੇਰੇ ਖਿਆਲ ਨਵੀਂ ਸੰਗਤ ਚ ਆਏ ਆ। ਆਹ ਹਰਵਿੰਦਰ ਵੀਰ ਜੀ ਜਿਹੜੇ ਆਪਣੇ ਬੱਖੋ ਕੇ ਰਹਿੰਦੇ ਆ, ਉਹਨਾਂ ਦੇ ਘਰੇ ਵਾਹਿਗੁਰੂ ਜੀ ਤਿੰਨ ਚਾਰ ਮੇਰੇ ਖਿਆਲ ਭੂਤ ਪ੍ਰੇਤ ਸੀਗੇ, ਤਾਂ ਉਹਨਾਂ ਦੇ ਵੀ ਇਦਾਂ ਹੀ ਨਿਕਲੇ ਵਾਹਿਗੁਰੂ ਜਦੋਂ ਉਹ ਅਹ, ਸੀਗਾ ਕਈ ਕੁਛ ਹੀ।
ਜਦੋਂ ਫਿਰ ਅੰਮ੍ਰਿਤ ਸੰਚਾਰ ਹੋਇਆ, ਉਹਨਾਂ ਨਾਲ ਡੀਲ ਬਣਾਈ ਸੀਗੀ, ਉਹ ਕਹਿੰਦੇ ਵੀ ਸਾਡੀ ਮੁਕਤੀ ਕਰਾਓ। ਫੇਰ ਉਹਨਾਂ ਨਾਲ ਫਿਰ ਗੁਰੂ ਸਾਹਿਬ ਨੂੰ ਹੁਕਮਨਾਮਾ ਲੈ ਕੇ ਫਿਰ ਅਰਦਾਸ ਕੀਤੀ, ਤਾਂ ਫੇਰ ਉਹ ਵਾਹਿਗੁਰੂ ਨਿਕਲ ਗਏ ਸੀਗੇ ਘਰੋਂ। ਤੇ ਇੱਦਾਂ ਹੋਰ ਵੀ ਹੈਪਨ ਬਹੁਤ ਹੋਏ ਵਾਹਿਗੁਰੂ ਜੀ। ਇੱਥੇ ਸਾਡੇ ਟੋਰਾਂਟੋ ਹੋਇਆ ਵਾਹਿਗੁਰੂ ਜੀ ਹੁਣ ਅੰਮ੍ਰਿਤ ਸੰਚਾਰ ਸੀ ਦੋ ਕੁ ਮਹੀਨੇ ਪਹਿਲੇ। ਸੋ ਇੱਕ ਸਿੰਘਣੀ ਅੰਮ੍ਰਿਤ ਛਕਣ ਲੱਗੀ ਵਾਹਿਗੁਰੂ, ਉੱਤੇ ਵੀ ਉਹ ਉਹ ਆ ਗਈ ਸੀ, ਚੀਜ਼ ਆ ਗਈ ਸੀ ਵਾਹਿਗੁਰੂ। ਜਿੱਦਾਂ ਇੱਕ ਕਾਰ ਪਾਏ ਉਹਨੇ ਤੇ ਮੁੜ ਕੇ ਉਹ ਬੋਲ ਪਈ ਚੀਜ਼ ਵਾਹਿਗੁਰੂ ਅੰਦਰੋਂ, ਉਹ ਬੋਲ ਕੇ ਤੇ ਮੁੜ ਕੇ ਜਾ ਕੇ ਫੇਰ ਲੁੱਕ ਕੇ ਜਾ ਕੇ ਥੱਲੇ ਬਹਿ ਗਈ ਸੀਗੀ। ਅਹ ਫਿਰ ਦੂਜੀ ਸਿੰਘਣੀ 'ਚ ਐਡ ਜਾ ਕੇ ਨਾ, ਜਿਹੜੀ ਦੂਜੀ ਸਿੰਘਣੀ ਨੇ ਉਹ 'ਚ ਐਡ ਐਂਟਰ ਹੋ ਗਈ ਸੀਗੀ। ਫਿਰ ਜਦੋਂ ਅੰਮ੍ਰਿਤ ਛਕਣ ਲੱਗੀ, ਫਿਰ ਵਾਹਿਗੁਰੂ ਇੱਕਦਮ ਫਿਰ ਸਿੰਘਾਂ ਨੇ ਜਦੋਂ ਜ਼ੋਰ ਦੇ ਜੈਕਾਰੇ ਛੱਡੇ ਤਾਂ ਫਿਰ ਉਦੋਂ ਭੱਜ ਗਈ ਵਾਹਿਗੁਰੂ ਉਹ ਚੀਜ਼। ਸੋ ਇੱਦਾਂ ਇਹ ਚੀਜ਼ਾਂ ਹੈਗੀਆਂ ਵਾਹਿਗੁਰੂ, ਅੱਗੇ ਵੀ ਸੁਣੀਆਂ ਮੈਂ, ਕਿਉਂਕਿ ਇਹ ਮੁਕਤੀ ਚਾਹੁੰਦੀਆਂ ਆ। ਜਦੋਂ ਭਾਈ ਸਾਹਿਬ ਵੀ ਹੁੰਦੇ ਸੀ, ਅਮਰਜੀਤ ਭਾਈ ਸਾਹਿਬ ਵੀ, ਉਹ ਵੀ ਕਾਫੀ ਘਰਾਂ 'ਚ ਗਏ ਆ ਵਾਹਿਗੁਰੂ। ਸੋ ਇਹ ਇਹ ਚੀਜ਼ ਵਾਹਿਗੁਰੂ ਤੇ ਉਹਨਾਂ ਨੂੰ ਵੀ ਪਤਾ ਵਾਹਿਗੁਰੂ, ਜਿਹੜੇ ਭੂਤ ਪ੍ਰੇਤਾਂ ਇਹ ਹੈਗਾ ਸਭ ਕੁਛ, ਇਹ ਜੂਨੀਆਂ ਆ ਵਾਹਿਗੁਰੂ ਜੀ, ਇਹ ਜੂਨੀਆਂ ਆ। ਤਾਂ ਇਹ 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 ਸਾਰਾ ਕੁਛ ਇਹ ਇਹ ਹੈਕ ਕਰ ਲੈਂਦੀ ਹੈ। ਇਹਨਾਂ ਨੂੰ ਪਤਾ ਕਿ ਸਾਨੂੰ ਹੋਰ ਕਿਤੇ ਮੁਕਤੀ ਮਿਲਣੀ ਨਹੀਂ, ਤੇ ਇਹ ਉਸ ਰੂਹ 'ਚ ਚੱਲ ਜਾਂਦੀ ਹੈ ਜਿੱਥੇ ਇਹਨਾਂ ਨੂੰ ਪਤਾ ਵੀ ਇਹਨੇ ਅੰਮ੍ਰਿਤ ਛਕਣਾ, ਜਾਂ ਇਹਨਾਂ ਨੂੰ ਸਭ ਕੁਝ ਪਤਾ, ਇਹਨਾਂ ਨੂੰ ਦਿਖਦਾ ਹੁੰਦਾ ਵਾਹਿਗੁਰੂ। ਜਦੋਂ ਗੁਰੂ ਸਾਹਿਬ ਆਉਂਦੇ ਆ, ਇਹ ਰੂਹਾਂ ਨੂੰ ਸਭ ਕੁਝ ਦਿਖਦਾ ਹੁੰਦਾ, ਪਰ ਇਹਨਾਂ ਨੂੰ ਅਲਾਓ ਨੀਗਾ, ਇਹ ਲਾਗੇ ਨਹੀਂ ਆ ਸਕਦੀਆਂ ਜਿੱਦਾਂ। ਪਰ ਇਹ ਫਿਰ ਆ ਕੇ ਇਹ ਬੋਡੀ 'ਚ ਆ ਕੇ ਤੇ ਇਹ ਬਲੈਕਮੇਲ ਕਰਦੀਆਂ ਕਿ ਸਾਨੂੰ ਮੁਕਤੀ ਦਿਵਾਓ, ਫੇਰ ਛੱਡਦੀਆਂ ਇੱਦਾਂ। ਇਹ ਹੈਗਾ ਵਾਹਿਗੁਰੂ ਜੀ, ਇਹ ਰੂਹਾਂ ਆਉਂਦੀਆਂ ਆ, ਇਹ ਹੈਕ ਕਰ ਲੈਂਦੀਆਂ, ਪਰ ਇਹ ਇਹ ਐਂਟਰ ਨਹੀਂ ਕਰ ਸਕਦੀਆਂ। ਇਹਨਾਂ ਨੂੰ ਪਤਾ ਕਿ ਮੁਕਤੀ ਹੋਰ ਕਿਤੇ ਹੈ ਨਹੀਂ ਗੀ, ਕਿਉਂਕਿ ਰੂਹਾਂ ਵਾਹਿਗੁਰੂ ਇਹ ਸਾਰੇ ਜਦੋਂ ਜਦੋਂ ਆਪਾਂ ਸੁਸਾਈਡ ਕਰ ਲੈਂਦੇ ਹਾਂ, ਆਤਮ ਹੱਤਿਆ ਕਰ ਲੈਂਦੇ ਹਾਂ, ਇਹ ਵਾਹਿਗੁਰੂ ਜਿੰਨਾ ਆਪਣਾ ਜਨਮ ਹੁੰਦਾ, ਸਮਝ ਲਓ ਕਿ ਆਪਾਂ ਪੰਜਾਹ ਸਾਲ ਤੇ ਸੌ ਸਾਲ ਉਮਰ ਆ, ਪੰਜਾਹ ਸਾਲ ਤੇ ਆਪਾਂ ਆਤਮ ਹੱਤਿਆ ਕਰ ਲਈ, ਪੰਜਾਹ ਸਾਲ ਆਪਾਂ ਫੇਰ ਭੂਤ ਬਣ ਜਾਣਾ। ਤਾਂ ਉੱਦਾਂ ਵੀ ਵਾਹਿਗੁਰੂ ਜਦੋਂ ਆਪਾਂ ਗਲਤ ਕੰਮ ਕਰਦੇ ਹਾਂ ਕੋਈ ਬਹੁਤ ਜ਼ਿਆਦੇ, ਤਾਂ ਇਹ ਫਿਰ ਭੂਤ ਪ੍ਰੇਤ ਬਣ ਜਾਂਦੇ ਸਾਰੇ। ਇਹ ਹੈਗੇ ਜਿਹੜੇ ਪੀਰ ਆ, ਤੁਸੀਂ ਦੇਖੇ ਹੋਣੇ ਆ, ਇਹ ਕੀ ਕਰਦੇ ਵਾਹਿਗੁਰੂ ਜੀ, ਇਹ ਕੈਪਚਰ ਕਰ ਲੈਂਦੇ, ਇਕੱਠ ਇਹ ਇਹ ਰੂਹਾਂ ਨੂੰ ਕਾਬੂ ਕਰ ਲੈਂਦੇ ਆ, ਫਿਰ ਉਹਨਾਂ ਤੋਂ ਵਾਹਿਗੁਰੂ ਕੰਮ ਕਰਾਉਂਦੇ। ਇੱਕ ਹੋਰ ਸਿੰਘ ਸੀਗਾ ਇੱਥੇ ਐਡਮਿੰਟਨ ਦਾ, ਉਹ ਵੀ ਉਹ- ਉਹਨੂੰ ਵੀ ਦਰਸ਼ਨ ਨਹੀਂ ਹੁੰਦੇ ਸੀ, ਕਹਿੰਦਾ ਗੁਰੂ ਸਾਹਿਬ ਮੈਨੂੰ ਭੂਤ ਹੀ ਦਿਖਾ ਦਿਓ। ਉਹ ਫਿਰ ਰਾਤ ਨੂੰ ਭੂਤ ਆ ਗਿਆ ਸੀ। ਧੰਨਵਾਦ। ਇੱਥੇ ਸਾਡੇ ਕੋਲ ਸਤਨਾਮ ਕੌਰ ਭੈਣ ਜੀ ਸੀ, ਉਹ ਵੀ ਕਾਫੀ ਸੁਰਤੀ ਲਾਉਂਦੇ, ਉਹਨਾਂ ਕੋਲ ਵੀ ਉਹ ਦੱਸਦੇ ਕਾਫੀ ਰੂਹਾਂ ਆ ਕੇ ਇੱਦਾਂ ਫਿਰ ਖੜ ਜਾਂਦੀਆਂ ਆ। ਸੋ ਇਹ ਚੀਜ਼ ਹੈਗੀਆਂ ਵਾਹਿਗੁਰੂ, ਸਾਰਾ ਕੁਛ ਹੈਗਾ, ਕਿਉਂਕਿ ਇਹ ਜੂਨਾਂ ਹੀ ਆ ਵਾਹਿਗੁਰੂ ਜੀ। ਇਹ ਘੱਟੋ ਘੱਟ ਇਹ ਇਹਨਾਂ ਦੀ ਉਮਰ ਬਹੁਤ ਹੁੰਦੀ ਵਾਹਿਗੁਰੂ ਜੀ। ਆ ਜਦੋਂ ਸਿੰਘ ਨੂੰ ਮਿਲਿਆ, ਉਹ ਕਹਿੰਦੇ ਵੀ ਕੀ ਖਾਂਦੇ ਰਹਿੰਦੇ ਕਿੱਥੇ ਆ। ਫਿਰ ਉਹਨੇ ਇੰਟਰਵਿਊ, ਮੈਂ ਐਡਮਿੰਟਨ ਦਾ ਦੱਸਦਾ, ਸਿੰਘ ਆਪਣਾ ਗੁਰਦੀਪ ਸਿੰਘ ਆ, ਸੋ ਉਹਨਾਂ ਨਾਲ ਹੋਇਆ ਸੀਗਾ। ਉਹ ਕੀ ਹੋਇਆ ਕਿ ਉਹਨਾਂ ਕੀ ਹੋਇਆ ਵਾਹਿਗੁਰੂ, ਸਿੰਘ ਦਾ ਸਿਮਰਨ ਕਰੀ ਗਿਆ ਤਾਂ ਦਰਸ਼ਨ ਨਹੀਂ ਹੋਏ। ਕਹਿੰਦੇ ਗੁਰੂ ਸਾਹਿਬ ਚਲੋ ਸ਼ਾਇਦ ਤੁਸੀਂ ਦਰਸ਼ਨ ਨਹੀਂ ਦੇਣਾ, ਮੈਨੂੰ ਭੂਤ ਹੀ ਦਿਖਾ ਦਿਓ।
ਤਾਂ ਰਾਤ ਕਹਿੰਦਾ ਸਿੰਘ ਸੁੱਤਾ ਸੀਗਾ, ਸੁੱਤਾ ਤਾਂ ਕਹਿੰਦਾ ਚਾਦਰ ਮੇਰੀ ਕੋਈ ਖਿੱਚਣ ਲੱਗ ਗਿਆ ਆ ਕੇ। ਕਹਿੰਦਾ ਫਿਰ ਮੈਂ ਕਿਹਾ ਉੱਦਾਂ ਹੀ ਹੋਣਾ ਕੋਈ। ਜਦੋਂ ਦੋ ਤਿੰਨ ਵਾਰੀ ਖਿੱਚੀ, ਕਹਿੰਦਾ ਮੈਂ ਡਰ ਗਿਆ। ਫਿਰ ਮੈਨੂੰ ਚੇਤਾ ਆਇਆ ਕਿ ਮੈਂ ਅਰਦਾਸ ਕੀਤੀ। ਕਹਿੰਦਾ ਜਦੋਂ ਮੈਂ ਅੱਖਾਂ ਖੋਲੀ ਤਾਂ ਸਾਹਮਣੇ ਉਹ ਭੂਤ ਖੜਾ, ਜਿੱਦਾਂ ਨਾ ਰੂਹ ਖੜੀ ਕੋਈ, ਤਾਂ ਡਰ ਗਿਆ। ਕਹਿੰਦਾ ਫਿਰ ਕਹਿੰਦਾ ਤੂੰ ਕੌਣ ਆ ਮਤਲਬ? ਕਹਿੰਦਾ ਵੀ ਤੁਸੀਂ ਬੁਲਾਇਆ ਸੀ ਮੈਨੂੰ। ਉਹਨੂੰ ਚੇਤਾ ਆਇਆ ਸਿੰਘ ਨੂੰ ਕਿ ਅਰਦਾਸ ਕੀਤੀ ਸੀ, ਹਾਂ ਮੈਂ। ਉਹ ਫੇਰ ਡਰ ਗਿਆ। ਕਹਿੰਦਾ ਡਰੋ ਨਾ ਮਤਲਬ। ਫੇਰ ਕਹਿੰਦਾ ਮਤਲਬ ਕੀ ਪੁੱਛਣਾ ਮੇਰੇ ਤੋਂ? ਫੇਰ ਉਹਨੇ ਫਿਰ ਸਿੰਘ ਨਾਲ ਗੱਲ ਕੀਤੀ ਵੀ ਸਾਨੂੰ ਦੱਸ ਤੂੰ ਕਿੱਥੇ ਰਹਿਣਾ ਆ, ਕੀ ਖਾਂਦੇ ਆ, ਕੀ ਪੀਂਦੇ ਆ। ਉਹਨੇ ਫਿਰ ਸਾਰਾ ਦੱਸਿਆ। ਉਹ ਕਹਿੰਦਾ ਵੀ ਅਸੀਂ ਇੱਦਾਂ ਆ, ਇੰਨੇ ਇੰਨੀ ਉਮਰ ਹੁੰਦੀ ਸਾਡੀ ਤੇ ਇਹ ਕਾਫੀ ਦੂਰ ਤੱਕ ਵਾਹਿਗੁਰੂ ਇਹ ਹਜ਼ਾਰ ਹਜ਼ਾਰ ਕਿਲੋਮੀਟਰ ਤੱਕ ਉੱਦਾਂ ਹੀ ਦੇਖ ਸਕਦੀ ਆ ਰੂਹਾਂ ਜਿਹੜੀਆਂ ਨਾ, ਇਹਨਾਂ ਕੋਲ ਪਾਵਰ ਕਾਫੀ ਹੁੰਦੀ ਆ। ਇਹਨਾਂ 'ਚ ਵੀ ਵਾਹਿਗੁਰੂ ਕਾਫੀ ਕੈਟਾਗਰੀਆਂ ਆ, ਕਿਸੇ 'ਚ ਥੋੜ੍ਹੀ ਪਾਵਰ ਆ, ਕਿਸੇ 'ਚ ਜ਼ਿਆਦਾ ਪਾਵਰ ਆ। ਆ ਜਿਹੜੇ ਪੀਰ ਆ, ਜਿਹੜੇ ਮੁਸਲਮਾਨ ਵਗੈਰਾ ਵਾਹਿਗੁਰੂ, ਇਹ ਇੱਦਾਂ ਕੀ ਕਰਦੇ ਆ ਕਿ ਇਹ ਕਲਾਮਾਂ ਪੜ੍ਹ ਕੇ ਇਹ ਰੂਹਾਂ ਕੈਪਚਰ ਕਰ ਲੈਂਦੇ ਆ। ਇਹ ਉਹਨਾਂ ਤੋਂ ਫਿਰ ਵਾਹਿਗੁਰੂ ਕੰਮ ਕਰਾਉਂਦੇ ਆ। ਕਿਸੇ ਨੂੰ ਸੁਸਾਈਡ ਮਰਾਉਣਾ ਆ, ਉਹਦੇ ਵਿੱਚ ਛੱਡ ਦਿੰਦੇ ਆ, ਉਹ ਜਾਦੂ ਟੂਣੇ ਕਰਕੇ ਉਹ ਸਾਰੀਆਂ ਚੀਜ਼ਾਂ ਅਸਰ ਕਰਦੀਆਂ, ਪਰ ਗੁਰਸਿੱਖ ਤੇ ਨਹੀਂ ਕਰਦੀਆਂ ਵਾਹਿਗੁਰੂ ਇਹ ਅਸਰ। ਜਾਦੂ ਟੂਣੇ ਸਾਰਾ ਕੁਛ ਹੈ ਇਹ ਉੱਦਾਂ, ਪਰ ਗੁਰਸਿੱਖ ਤੇ ਅਸਰ ਨਹੀਂ ਕਰਦੀਆਂ ਚੀਜ਼ਾਂ। ਸੋ ਉਹਨੂੰ ਪੁੱਛਿਆ ਵਾਹਿਗੁਰੂ ਤੁਸੀਂ ਰਹਿੰਦੇ ਕਿੱਥੇ ਆ? ਉਹ ਕਹਿੰਦਾ ਵੀ ਜਿੱਥੇ ਕਈ ਵਾਰੀ ਸਾਨੂੰ ਸ਼ਾਂਤੀ ਮਿਲਦੀ ਹੈ, ਜਿੱਦਾਂ ਜੇ ਜਿੱਦਾਂ ਸਮਝ ਲਓ ਕਿਤੇ ਪ੍ਰਕਾਸ਼ ਹੋ ਗਿਆ ਗੁਰੂ ਸਾਹਿਬ ਦਾ, ਮੁੜ ਕੇ ਚੇਂਜ ਹੋ ਗਿਆ, ਫਿਰ ਕਈ ਵਾਰੀ ਕਹਿੰਦਾ ਉੱਥੇ ਜਾ ਕੇ ਸਾਨੂੰ ਬਹੁਤ ਠੰਡ ਮਿਲਦੀ ਹੈ। ਤਾਂ ਗੁਰਬਾਣੀ 'ਚ ਤੇ ਕਲੀਅਰ ਲਿਖਿਆ ਵਾਹਿਗੁਰੂ ਇਹ ਜੂਨ ਆ ਤੇ ਕਈ ਕਰੋੜਾਂ ਦੇ ਹਿਸਾਬ ਨਾਲ ਆ ਵਾਹਿਗੁਰੂ ਜੀ ਸਾਰਾ ਕੁਛ ਤੇ ਕਲੀਅਰ ਕੀਤਾ ਹੋਇਆ। ਤੇ ਗੁਰੂ ਗੁਰੂ ਸਾਹਿਬ ਇਹਨੂੰ ਪ੍ਰੈਕਟੀਕਲ ਜਾਣ ਕੇ ਦਿਖਾਉਂਦੇ ਆ। ਇਹ ਸੰਗਤ ਘਬਰਾਇਆ ਨਾ ਕਰੇ। ਜਦੋਂ ਅੰਮ੍ਰਿਤ ਸੰਚਾਰ ਹੁੰਦਾ ਕਦੀ ਕਦੀ ਛੇ ਮਹੀਨੇ ਬਾਅਦ, ਸਾਲ ਬਾਅਦ ਇਹ ਕੇਸ ਆਉਣਾ ਹੀ ਹੁੰਦਾ ਵਾਹਿਗੁਰੂ। ਮੇਰੇ ਹੁੰਦੇ ਹੁੰਦੇ ਘੱਟੋ ਘੱਟ ਵਾਹਿਗੁਰੂ ਦੋ ਚਾਰ ਪੰਜ ਕੇਸ ਆ ਚੁੱਕੇ ਆ। ਇੱਕ ਹੁਣੇ ਟੋਰਾਂਟੋ ਆਇਆ ਸੀ ਵਾਹਿਗੁਰੂ ਜੀ, ਇੱਕ ਹਰਵਿੰਦਰ ਵੀਰ ਜੀ ਦੇ ਹੋਇਆ, ਤਾਂ ਅਮਰਜੀਤ ਭਾਈ ਸਾਹਿਬ ਦੇ ਵੀ, ਉਹ ਵੀ ਕਈਆਂ ਦੇ ਘਰਾਂ 'ਚ ਗਏ ਸੀਗੇ। ਤਾਂ ਅਸੀਂ ਵੀ ਇੱਥੇ ਦੇਖੇ ਵਾਹਿਗੁਰੂ ਕੇਸ ਕਾਫੀ। ਤਾਂ ਜਦੋਂ ਵੀ ਵਾਹਿਗੁਰੂ ਕੋਈ ਡਰ ਲੱਗੇ, ਇੱਕ ਸਿੰਘ ਸੀਗਾ, ਕਦੇ ਵੀ ਕੋਈ ਇਹੋ ਜਿਹੀ ਰੂਹ ਆਉਂਦੀ ਆ ਵਾਹਿਗੁਰੂ ਜੀ, ਸ਼੍ਰੀ ਸਾਹਿਬ ਕੱਢ ਕੇ ਆਪਣਾ ਸਰਬਲੋਹ ਦੀ ਸ਼੍ਰੀ ਸਾਹਿਬ ਤਾਂ ਸਾਹਮਣੇ ਨੰਗੀ ਰੱਖ ਲਓ ਵਾਹਿਗੁਰੂ, ਤੁਹਾਨੂੰ ਕੋਈ ਰੂਹ ਤੰਗ ਨਹੀਂ ਕਰੂਗੀ, ਮਾਇਆ ਤੰਗ ਨਹੀਂ ਕਰੂਗੀ। ਕਦੀ ਵੀ ਤੁਹਾਨੂੰ ਕੋਈ ਡਰ ਲੱਗਦਾ ਤਾਂ ਸਿੱਧਾ ਸ਼ਾਰਟਕਟ ਫਾਰਮੂਲਾ ਇਹ ਆ ਕਿ ਸ਼੍ਰੀ ਸਾਹਿਬ ਨੰਗੀ ਕਰਕੇ ਰੱਖ ਲਓ ਵਾਹਿਗੁਰੂ ਸਰਬਲੋਹ ਦੀ, ਤਾਂ ਉਹ ਲਾਗੇ ਨਹੀਂ ਆਉਂਦੀ ਵਾਹਿਗੁਰੂ ਛੇਤੀ ਕੀਤੀ।